ਹਲਕਾ ਪੂਰਬੀ ਦੀ ਵਾਰਡ ਨੰਬਰ 18 ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਉਮੀਦਵਾਰ ਸੰਦੀਪ ਸਿੰਘ ਸੰਨੀ ਦੇ ਹੱਕ ਵਿੱਚ ਚੋਣ ਮੀਟਿੰਗ ਵੇਰਕਾ ਵਿਖੇ ਹੋਈ, ਜਿਸ ਦੀ ਅਗਵਾਈ ਅਕਾਲੀ ਲੀਡਰ ਬੀਬੀ ਵਜਿੰਦਰ ਕੌਰ ਵੇਰਕਾ ਨੇ ਕਰਦਿਆਂ ਵੋਟਰਾਂ ਨੂੰ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਹਾਜ਼ਰ ਡਾਕਟਰ ਹਰਭਜਨ ਸਿੰਘ, ਬਾਵਾ ਸਿੰਘ, ਅਵਤਾਰ ਸਿੰਘ ਫੌਜੀ, ਬਲਵਿੰਦਰ ਸਿੰਘ, ਰਾਹੁਲ ਕੁਮਾਰ, ਬਲਵਿੰਦਰ ਸਿੰਘ ਮਾਨ, ਲੱਭਾ ਸਿੰਘ, ਇੰਦਰਜੀਤ ਕੌਰ, ਗੁਰਮੀਤ ਕੌਰ, ਸ਼ਰਨਜੀਤ ਕੌਰ, ਰਾਜਵਿੰਦਰ ਕੌਰ, ਬਲਵਿੰਦਰ ਕੌਰ, ਜਸਬੀਰ ਕੌਰ, ਕੁਲਵੰਤ ਕੌਰ, ਕੁਲਦੀਪ ਕੌਰ ਆਦਿ ਹਾਜ਼ਰ ਸਨ।
ਮੈਂ ਬੀਬੀ ਵਜਿੰਦਰ ਕੌਰ ਵੇਰਕਾ, ਮੇਰੇ ਗ੍ਰਹਿ ਵਿਖੇ ਮੈਂ ਅੱਜ ਸੰਨੀ ਵੇਰਕਾ ਜੋ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਲੜ ਰਿਹਾ, ਸੰਨੀ ਨੂੰ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਕਰਾਂਗੇ, ਕਿਉਂਕਿ ਆਉਣ ਵਾਲਾ ਜਿਹੜਾ ਸੁਝਾਅ ਆ, ਕਿਉਂਕਿ ਸਰਦਾਰ ਹਰਭਜਨ ਸਿੰਘ ਸਾਡੇ ਵਿੱਚ ਉਹਦਾ ਡੈਡੀ ਬੈਠੇ ਆ। ਇੱਕ ਇੱਕ ਵੋਟ ਜਿਹੜੀ ਆ, ਮੈਂ ਸਾਰੀਆਂ ਬੀਬੀਆਂ ਨੂੰ ਆਪਣੇ ਏਰੀਏ ਦੀ, ਜਿਹੜਾ ਮੇਰਾ ਮਹੱਲਾ ਵਾ, ਉਹਨੂੰ ਬੁਲਾ ਕੇ ਇੱਕ ਇੱਕ ਵੋਟ ਜਿਹੜੀ ਉਹ ਸੰਨੀ ਨੂੰ ਪਾਉਣ ਦਾ ਵਾਅਦਾ ਕੀਤਾ। ਇਹਨਾਂ ਨੂੰ ਕਿਹਾ ਵੀ ਚੋਣ ਨਿਸ਼ਾਨ ਤੱਕੜੀ, ਜਦ ਕਿ ਸਾਡਾ ਪਹਿਲਾ ਹੀ ਬਟਨ ਆ, ਉਹਨੂੰ ਨੱਪ ਕੇ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਹੱਥ ਮਜ਼ਬੂਤ ਕਰੀਏ, ਤਾਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਵਾ, ਉਹਦੇ ਵਿੱਚ ਕਾਰਪੋਰੇਸ਼ਨ ਦਾ ਆਪ ਵੀ ਭਲੀ ਭਾਂਤ ਜਾਣਦੇ ਹੋ, ਤਾਂ ਕਿ ਅੰਮ੍ਰਿਤਸਰ ਜਿਹੜਾ ਸਵਰਗ ਵਰਗਾ ਸ਼ਹਿਰ ਆ, ਉਹਦੇ ਵਿੱਚ ਇੰਨਾ ਨਰਕ, ਵੇਰਕੇ ਵਿੱਚ ਕਿੰਨਾ ਨਰਕ। ਅਕਾਲੀ ਦਲ ਦੀ ਸਰਕਾਰ ਸੀ ਤੇ ਇਹ ਕੂੜੇ ਕਰਕਟ ਦਾ ਕੋਈ ਨਹੀਂ ਸੀ, ਜਿੰਨਾ ਹੁਣ ਗੰਦ ਪੈ ਗਿਆ। ਤਾਂ ਕਿ ਬੀਬੀਆਂ ਨੂੰ ਇਹ ਕਿਹਾ ਵੀ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਆ, ਉਹ ਇੱਕ ਪਰਿਵਾਰਕ ਇਲੈਕਸ਼ਨ ਹੁੰਦੀ ਆ, ਪਰਿਵਾਰ ਵਾਂਗੂ ਇਲੈਕਸ਼ਨ ਪਾ ਦਿਓ, ਇੱਕ ਇੱਕ ਵੋਟ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਾਓ ਤੇ ਸੰਨੀ ਨੂੰ ਜਿਤਾ ਕੇ ਵੱਡੇ ਲੈਵਲ ਤੇ ਆਪਾਂ ਕਾਰਪੋਰੇਸ਼ਨ ਵਿੱਚ ਭੇਜੀਏ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਾਰਡ ਨੰਬਰ 18 ਦੇ ਵਿੱਚ ਬੀਬੀ ਵਜਿੰਦਰ ਕੌਰ ਜੀ ਵੇਰਕਾ ਦੇ ਗ੍ਰਹਿ ਵਿਖੇ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਭਲੀ ਭਾਂਤ ਜਾਣੀ ਹੋ ਕਿ ਸ਼੍ਰੋਮਣੀ ਅਕਾਲੀ ਦਲ ਵਾਰਡ 18 ਵਿੱਚ ਸਾਡੇ ਸਨੀ ਬੇਟੇ ਨੂੰ ਟਿਕਟ ਦਿੱਤੀ ਗਈ ਹੈ। ਉਹ ਸ਼੍ਰੋਮਣੀ ਅਕਾਲੀ ਦਲ ਦੇ ਹੋਂਦ ਦਾ ਸਵਾਲ ਹੈ। ਆਪਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਉਣੀ ਹੈ, ਅਗਾਂਹ ਆਉਣ ਵਾਲੀ ਸਰਕਾਰ ਦੀ ਨੀਂਹ ਰੱਖਣੀ ਹੈ। ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਡਟ ਕੇ ਮਿਹਨਤ ਕਰਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਈਏ, ਤੱਕੜੀ ਤੇ ਮੋਹਰਾਂ ਲਾ ਕੇ ਸੰਨੀ ਬੇਟੇ ਨੂੰ ਕਾਮਯਾਬ ਕਰੀਏ। ਸੰਨੀ ਦੀ ਜਿੱਤ ਨਹੀਂ, ਇਹ ਤੁਹਾਡੀ ਸਾਰਿਆਂ ਦੀ ਜਿੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।